ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਤੇ ਅੱਜ ਦਾ ਆਪਣਾ ਟੌਪਿਕ ਹੈ ਜੀ ਵੀ ਆਪਾਂ ਸਾਰੀ ਉਮਰ ਸਮਝੌਤੇ ਕਰਦਿਆਂ ਨੇ ਕੱਢ ਲਈ ਤੇ ਥੋੜਾ ਆਪਣੇ ਲਈ ਵੀ ਜੀ ਕੇ ਦੇਖ ਲਈਏ। ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਦੀ ਹੁੰਦੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਕੋਈ ਸੁਣੀ ਸੁਣਾਈ ਜਾਂ ਮਨੋਂ ਨਹੀਂ ਕੱਢਦੀ, ਜਮਾਂ ਹੰਡਰਡ ਪਰਸੈਂਟ ਬੀਤੀਆਂ ਹੁੰਦੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਵੀ ਮੈਂ ਤੁਹਾਨੂੰ ਇਹ ਟੌਪਿਕ ਕਿਉਂ ਰੱਖਿਆ ਵੀ ਆਪਾਂ ਸਾਰੀ ਉਮਰ ਸਮਝੌਤੇ ਕਰਦੇ ਰਹਿੰਦੇ ਹਾਂ ਤੇ ਆਪਣੇ ਲਈ ਕਦੇ ਜਿਉਂਦੇ ਹੀ ਨਹੀਂ। ਉਹਦਾ ਮਤਲਬ ਪਤਾ ਕੀ ਹੁੰਦਾ, ਆਪਾਂ ਕੀ ਕਰਦੇ ਹਾਂ ਵੀ ਇਸ ਸਾਲ ਨਹੀਂ ਅਗਲੇ ਸਾਲ ਕਰ ਲਾਂਗੇ, ਚੱਲ ਕੋਈ ਨਹੀਂ ਛੇ ਮਹੀਨਿਆਂ ਨੂੰ ਕਰ ਲਾਂਗੇ, ਚਲੋ ਕੋਈ ਨਹੀਂ ਅਗਲੀ ਫਸਲ ਆ ਜਾਣ ਦੇ ਉਹ 'ਤੇ ਕਰ ਲਾਂਗੇ, ਐਵੇਂ ਨਹੀਂ ਚਲੋ ਉਦੋਂ ਕਰ ਲਾਂਗੇ। ਐਂ ਕਰਦੀ ਕਰਦੀ ਦੀ ਮੇਰੀ ਪੰਤਾਲੀ ਸਾਲ ਦੀ ਉਮਰ ਹੋ ਚੱਲੀ ਹੈ ਅਤੇ ਉਹ ਸਾਲ ਹੀ ਨਹੀਂ ਆਉਂਦਾ ਜਿਹਦੇ ਸਾਲ 'ਚ ਆਪਾਂ ਕਹਿ ਦਿੰਦੇ ਹਾਂ ਵੀ ਕੋਈ ਥੋੜ੍ਹਾ ਆਪਣੇ ਲਈ ਜਿਵਾਂਗੇ, ਕੋਈ ਆਪਦਾ ਸ਼ੌਂਕ ਪੂਰਾ ਕਰਾਂਗੇ, ਕੋਈ ਆਪਣੇ ਲਈ ਚੀਜ਼ ਬਣਾਵਾਂਗੇ। ਕੋਈ ਮੁੱਕਰੇ ਨਾ ਮੁੱਕਰੇ, ਸ਼ੌਂਕ ਢਿੱਡ 'ਚ ਸਾਰਿਆਂ ਦੇ ਹੁੰਦੇ ਆ ਵੀ ਮੇਰੇ ਕੋਲ ਆਹ ਚੀਜ਼ ਹੋਵੇ, ਮੈਂ ਐਂ ਕਰਨਾ, ਮੈਂ ਆਹ ਪਾ ਕੇ ਵੇਖਣਾ, ਜਾਂ ਕੋਈ ਹੁੰਦੇ ਆ ਔਰਤਾਂ ਦੇ ਛੋਟੇ ਛੋਟੇ ਸ਼ੌਂਕ ਵਿਚਾਰੀਆਂ ਦੇ। ਮੈਂ ਸਾਰੀ ਉਮਰ ਵਾਂਗੂ ਹੀ ਕੱਢ ਲਈ, ਕਿਉਂਕਿ ਪੰਜਾਹ ਸੱਠ ਸਾਲ ਦੀ ਹੁਣ ਉਮਰ ਰਹਿੰਦੀ ਰਹਿ ਗਈ ਲੋਕਾਂ ਦੀ, ਬਾਹਲੀ ਤਾਂ ਹੈ ਹੀ ਨਹੀਂ। ਅਤੇ ਅਗਲੇ ਸਾਲ ਕਰਾਂਗੇ, ਅਗਲੇ ਸਾਲ ਕਰਾਂਗੇ, ਐਂ ਕਰਦੇ ਕਰਦਿਆਂ ਦੇ ਬੱਚੇ ਵੱਡੇ ਹੋ ਜਾਂਦੇ ਆ, ਬੱਚਿਆਂ ਦੀਆਂ ਪੜ੍ਹਾਈਆਂ ਸ਼ੁਰੂ, ਫਿਰ ਬੱਚਿਆਂ ਲਈ ਜਿਉਣਾ ਸ਼ੁਰੂ ਕਰ ਦਿੰਦੇ ਹਾਂ, ਚੱਲ ਛੱਡ ਖਹਿੜਾ ਮੇਰਾ ਤਾਂ ਬੱਚੇ ਲਈ ਕਰ ਲੈਂਦੇ ਹਾਂ। ਮੈਂ ਤੁਹਾਨੂੰ ਗੱਲ ਦੱਸਦੀ ਹਾਂ ਵੀ ਇੱਕ ਵਿਚਾਰੀ ਔਰਤ ਹੈ ਵੀ ਇਹਦਾ ਇੰਨਾ ਕੀ ਦਿਮਾਗ ਹੁੰਦਾ ਵੀ ਇਹ ਸਾਰੀ ਉਮਰ ਐਂ ਕਰੀ ਜਾਂਦੀ ਹੈ ਵੀ ਮੈਂ ਗਾਹਾਂ ਵਾਲੇ ਸਾਲ ਲਊਂਗੀ, ਅੱਗੇ ਲਊਂਗੀ, ਐਂ ਕਰੂੰਗੀ, ਬਾਹ ਕਰੂੰਗੀ। ਬਸ ਜਦੋਂ ਬੱਚੇ ਹੋ ਜਾਂਦੇ, ਬੱਚਿਆਂ ਦੇ ਪਿਆਰ 'ਚ ਬੰਨ੍ਹ ਜਾਂਦੀ ਹੈ ਅਤੇ ਜਦੋਂ ਆਪਣੇ ਲਈ ਕੁਛ ਬਣਾਉਣ ਦਾ ਸੋਚਦੀ ਹੈ, ਕੋਈ ਬੱਚਾ ਚੀਜ਼ ਮੰਗ ਲੈਂਦਾ ਅਤੇ ਫਿਰ ਉਦੋਂ ਕਹਿ ਦਿੰਦੀ ਹੈ ਵੀ ਚਲੋ ਕੋਈ ਨਹੀਂ, ਆਪਾਂ ਬੱਚੇ ਨੂੰ ਲੈ ਦਿੰਦੇ ਹਾਂ, ਆਪਾਂ ਅਗਲੇ ਸਾਲ ਲੈ ਲਾਂਗੇ, ਅਗਲੇ ਸਾਲ ਕੋਈ ਹੋਰ ਹੋਰ। ਤੁਹਾਨੂੰ ਪਤਾ ਹੀ ਵੀ ਘਰਾਂ ਦੇ ਵਿੱਚ ਨਵੇਂ ਨਵੇਂ ਖੂਹ ਪੱਟੇ ਜਾਂਦੇ ਆ, ਕਿਤੇ ਕੁਛ। ਖੇਤੀ ਵਾਲਿਆਂ ਨੂੰ ਤਾਂ ਖਾਸ ਕਰਕੇ, ਜਿਹੜੇ ਖੇਤੀ ਕਰਦੇ ਆ, ਜਿਨ੍ਹਾਂ ਦੇ ਵਾਹਣ ਹੈ, ਉਹਨਾਂ ਨੂੰ ਤਾਂ ਪੰਗਾ ਕੋਈ ਬੋਰਾਂ ਦਾ ਹੀ ਪਿਆ ਰਹਿੰਦਾ, ਕੋਈ ਮੋਟਰਾਂ ਦਾ ਪਿਆ ਰਹਿੰਦਾ, ਕਿਤੇ ਬੋਰ ਡੂੰਘਾ ਹੋ ਗਿਆ, ਕਿਤੇ ਕਿਵੇਂ ਹੋ ਗਿਆ, ਕਿਤੇ ਵਾਹਣ ਉੱਚਾ ਨੀਵਾਂ ਹੋ ਗਿਆ ਅਤੇ ਕਰਾਹ ਲਾਉਣੇ ਆ, ਬਸ ਆਹੀ ਚੀਜ਼ਾਂ ਰਹਿ ਜਾਂਦੀਆਂ। ਇਹ ਮੈਂ ਤੁਹਾਨੂੰ ਤਾਂ ਕਹਿ ਰਹੀ ਹਾਂ ਵੀ ਤੁਸੀਂ ਮੇਰੇ ਵਾਂਗੂ ਐਡੀ ਉਮਰ ਨਾ ਕਰ ਲਿਓ ਇਹ ਸੋਚ ਸੋਚ ਕੇ ਵੀ ਅੱਗੇ ਪੂਰੇ ਕਰਾਂਗੇ। ਦੇਖ, ਕੱਲ੍ਹ ਕਦੇ ਨਹੀਂ ਆਉਂਦੀ, ਅਗਲਾ ਸਾਲ ਕਦੇ ਵੀ ਨਹੀਂ ਆਉਂਦਾ। ਪਤਾ ਕਿਉਂ ਨਹੀਂ ਆਉਂਦਾ? ਨਵੇਂ ਤੋਂ ਨਵੇਂ ਪਾੜ ਸ਼ੁਰੂ ਹੁੰਦੇ ਆ, ਨਵੇਂ ਤੋਂ ਨਵੇਂ ਖਰਚੇ ਸ਼ੁਰੂ ਹੁੰਦੇ ਆ, ਤੁਸੀਂ ਜ਼ਿੰਦਗੀ 'ਚ ਕਦੇ ਸ਼ੌਂਕ ਨਹੀਂ ਪੂਰੇ ਕਰ ਸਕਦੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਦੇ ਨਾਲ ਬੀਤੀ ਹੋਈ ਗੱਲ, ਜਮਾਂ ਹੰਡਰਡ ਪਰਸੈਂਟ ਮੇਰੇ ਨਾਲ ਬੀਤੀ ਹੋਈ ਹੈ ਇਹ। ਜਦੋਂ ਮੇਰਾ ਵਿਆਹ ਹੋਇਆ ਸੀ, ਮੈਨੂੰ ਅੱਡ ਕਰਿਆ ਸੀ ਅਤੇ ਮੇਰੇ ਕੋਲ ਸਿਉਣਾ ਸੀ ਵੀ ਸੀਗਾ ਚਾਰ ਪੰਜ ਕੁ ਤੋਲੇ ਸਿਉਣਾ, ਅਤੇ ਉਹ ਘਰ ਦੇ ਵਿੱਚ ਇਹੀ ਕਿਹਾ ਗਿਆ ਸੀ ਵੀ ਜਾਂ ਤਾਂ ਸਾਡਾ ਸਿਉਣਾ ਦੇ ਦੇ ਅਤੇ ਜਾਂ ਭਾਈ ਸਿਉਣੇ ਦਾ ਕਰਜ਼ਾ ਲਵਾ ਲਾ। ਮੈਂ ਸੋਚਿਆ, ਮੈਂ ਕਿਹਾ ਸਿਉਣਾ ਨਹੀਂ ਬਣਨਾ, ਸਿਉਣਾ ਆਪਦਾ ਰੱਖ ਲੈਂਦੇ ਹਾਂ, ਕਰਜ਼ਾ ਹੌਲੀ ਹੌਲੀ ਲਾਹੀ ਜਾਵਾਂਗੇ, ਜਿਹੜਾ ਲਾਉਣਗੇ ਘਰ ਦੇ, ਆਪਾਂ ਪੈਸੇ ਫਸਲ ਕਰੀ ਜਾਵਾਂਗੇ, ਮਿਹਨਤ ਕਰੀ ਜਾਵਾਂਗੇ, ਲਾਹ ਦਿਆ ਕਰਾਂਗੇ, ਮੱਝਾਂ ਰੱਖਾਂਗੇ, ਦੁੱਧ ਪਾਵਾਂਗੇ, ਲਾਹ ਦਾਂਗੇ, ਕਿਉਂਕਿ ਉਮਰ ਛੋਟੀ ਹੁੰਦੀ ਆ, ਹੌਸਲੇ ਬਹੁਤ ਵੱਡੇ ਹੁੰਦੇ ਆ। ਅਤੇ ਮੈਂ ਵੀ ਉਹੀ ਕੰਮ ਕਰਿਆ।
ਉਦੋਂ ਜਦੋਂ ਮੈਂ ਤੁਹਾਨੂੰ ਗੱਲ ਦੱਸਦੀ ਹਾਂ ਸਤਾਨਵੇਂ ਦੀ, ਸਤਾਨਵੇਂ ਦੇ ਵਿੱਚ ਮੈਨੂੰ ਲੱਗਦਾ ਸਿਉਣਾ ਸਾਰਾ ਹੀ ਸੀਗਾ ਚਾਰ ਹਜ਼ਾਰ ਬਿਆਲੀ ਸੌ ਨੂੰ, ਅਤੇ ਪਰ ਫਸਲਾਂ ਦੇ ਰੇਟ ਵੀ ਬਹੁਤ ਘੱਟ ਸੀ। ਮਸਾਂ ਹੀ ਕਣਕ ਆਹੀ ਹੁੰਦੀ ਸੀਗੀ ਪੰਜ ਸਾਢੇ ਪੰਜ ਸੌ, ਛੇ ਸੌ ਇੱਥੇ ਜਿਹੇ ਹੁੰਦੀ ਸੀ। ਅਤੇ ਨਹੀਂ, ਕਣਕ ਤਾਂ ਪੰਜ ਛੇ ਸੌ ਹੁੰਦੀ ਨਹੀਂ ਸੀ ਅੱਜ, ਕਣਕ ਤਾਂ ਹੁੰਦੀ ਢਾਈ ਤਿੰਨ ਸਾਢੇ ਤਿੰਨ ਸੌ ਨੂੰ ਸੀ। ਨਰਮਾ ਹੁੰਦਾ ਸੀ ਛੇ ਸੱਤ ਕੁ ਸੌ ਨੂੰ, ਬੜਾ ਖੁਸ਼ ਹੁੰਦੇ ਵੀ ਸਾਡਾ ਸੱਤ ਸੌ ਨੂੰ ਲੱਗਿਆ ਨਰਮਾ। ਅਤੇ ਆਹ ਡੀਪੂ 'ਚੋਂ ਲਿਆਉਂਦੇ ਹੁੰਦੇ ਪੰਦਰਾਂ ਰੁਪਈਆਂ ਦਾ ਗੇਲਣ ਪੰਜ ਲੀਟਰ ਦਾ ਮਿੱਟੀ ਵਾਲੇ ਤੇਲ ਦਾ, ਅਤੇ ਇੱਕ ਸੌ ਸੱਠ ਰੁਪਇਆਂ ਦੀ ਢੋਲੀ ਭਰ ਜਾਂਦੀ ਸੀ ਡੀਜ਼ਲ ਦੀ। ਮੈਂ ਉਹ ਸਮੇਂ ਦੀ ਗੱਲ ਕਰਦੀ ਹਾਂ ਸਤਾਨਵੇਂ 'ਚ। ਅਤੇ ਮੈਂ ਵੀ ਇਹੀ ਸੋਚਿਆ, ਮੈਂ ਕਿਹਾ ਵੀ ਆਪਦਾ ਸਿਉਣਾ ਰੱਖਾਂਗੇ, ਪਾਇਆ ਕਰਾਂਗੇ, ਵਿਆਹ ਸ਼ਾਦੀਆਂ ਦੇਖਿਆ ਕਰਾਂਗੇ, ਕੋਈ ਪ੍ਰੋਗਰਾਮ ਆਉਣਗੇ, ਕੋਈ ਸਕੇ ਸਕੇਲਾਂ ਦੇ ਵਿਆਹ ਹੋਊ, ਆਪਾਂ ਦੇ ਆਪਾਂ ਕਦੇ ਆਪਾਂ ਤੁਹਾਡੇ ਤੋਂ ਪਰਦਾ ਨਹੀਂ ਰੱਖਦੇ, ਤੁਹਾਨੂੰ ਸੱਚ ਦੱਸਦੇ ਹਾਂ। ਲੋਕ ਐਡੇ ਖਰਾਬ ਹੁੰਦੇ ਆ, ਪਰਦਾ ਰੱਖਣ ਲਈ ਬਹੁਤ ਬਹੁਤ ਗੱਪ ਮਾਰਦੇ ਆ, ਮੇਰੇ ਕੋਲ ਆਹ ਹੈ, ਮੇਰੇ ਕੋਲ ਵਾਹ ਹੈ, ਮੇਰੇ ਕੋਲ ਜੋ ਹੈ। ਮੈਨੂੰ ਹਾਲਾਂਕਿ ਆਪਾਂ ਨੂੰ ਪਤਾ ਹੁੰਦਾ ਵੀ ਆਹ ਬੰਦੇ ਕੋਲ ਚੀਜ਼ ਹੈ ਨਹੀਂ, ਝੂਠ ਬੋਲਦੇ, ਆਪਾਂ ਝੂਠ ਨਹੀਂ ਬੋਲਦੇ। ਮੈਂ ਵੀ ਰੱਖਿਆ, ਮੈਂ ਕਿਹਾ ਕੋਈ ਨਹੀਂ, ਕਰਜ਼ਾ ਤਾਂ ਫਸਲਾਂ 'ਤੇ ਲਾਈ ਜਾਵਾਂਗੇ, ਕੋਈ ਗੱਲ ਨਹੀਂ, ਬੱਚੇ ਛੋਟੇ ਆ ਹਜੇ, ਕਿਹੜਾ ਕੋਈ ਖਰਚਾ ਹੁੰਦਾ। ਅਤੇ ਮੈਂ ਉਹ ਸੋਚ ਕੇ ਸਿਉਣਾ ਰੱਖ ਲਿਆ। ਮੈਂ ਤੁਹਾਨੂੰ ਹੱਡ ਬੀਤੀ ਦੱਸਦੀ ਹਾਂ ਵੀ ਜਿਹੜੀ ਚੀਜ਼ ਤੁਹਾਡੇ ਕੋਲ ਰਹਿਣੀ ਨਹੀਂ ਨਾ, ਮੈਂ ਕਹਿਣੀ ਹੁੰਦੀ ਹਾਂ ਵੀ ਜਿਹੜੀ ਚੀਜ਼ ਤੁਹਾਡੇ ਕੋਲ ਰਹਿਣੀ ਨਹੀਂ, ਉਹ ਤੁਹਾਡੇ ਅੰਦਰੋਂ ਵੀ ਨਿਕਲ ਕੇ ਜਾਊਗੀ, ਜੋ ਤੁਹਾਡੇ ਕੋਲ ਆਉਣੀ ਹੈ ਉਹ ਦੂਰੋਂ ਵੀ ਚੱਲ ਕੇ ਆਊਗੀ। ਮੈਂ ਤੁਹਾਨੂੰ ਦੱਸਦੀ ਵੀ ਜਿਹੜੇ ਸਿਉਣੇ ਦਾ ਮੈਂ ਲਾਲਚ ਕਰਿਆ, ਉਹਦੇ ਲਈ ਮੈਂ ਕਰਜ਼ਾ ਅਪਣਾ ਲਿਆ ਵੀ ਲਾਹ ਦਿਆਂਗੇ ਕਰਜ਼ਾ, ਸਹੀ ਲਾਹ ਦਾਂਗੇ। ਜਿਹੜਾ ਆਪਾਂ ਨੂੰ ਸਿਉਣਾ ਪਾਇਆ ਸੀ ਉਹਦਾ ਆਪਾਂ ਨੂੰ ਕਰਜ਼ਾ ਲਾਤਾ ਵੀ ਕੋਈ ਗੱਲ ਨਹੀਂ, ਲਾਹ ਦਿਆਂਗੇ, ਕੋਈ ਵੱਡੀ ਗੱਲ ਨਹੀਂ, ਲਾਹ ਲਾਂਗੇ, ਮਿਹਨਤ ਕਰਾਂਗੇ। ਅਤੇ ਮੈਂ ਕੀ ਕੀਤਾ, ਮੈਂ ਵਿਚਾਰੀ ਨੇ ਉਹ ਉਹ ਸਿਉਣਾ ਰੱਖ ਕੇ ਅਤੇ ਦਿਲ 'ਚ ਸੌ ਸੌ ਅਰਮਾਨ ਰਚਾ ਲੈਂਦਾ ਬੰਦਾ, ਕਿਉਂਕਿ ਉਮਰ ਛੋਟੀ ਹੁੰਦੀ ਹੈ ਵੀ ਮੇਰੇ ਕੋਲ ਸਿਉਣਾ ਹੈਗਾ, ਮੈਂ ਵਾਹ, ਹੌਸਲਾ ਹੀ ਬਾਹਲਾ ਹੁੰਦਾ ਉਦੋਂ, ਨਹੀਂ ਪਤਾ ਹੁੰਦਾ ਵੀ ਰੱਬ ਕਿਹੜੀਆਂ ਰੰਗਾਂ 'ਤੇ ਰਾਜ਼ੀ ਹੁੰਦਾ। ਅਤੇ ਮਤਲਬ ਗੁੜੀਆ ਹੁੰਦੀ ਹੈ ਜਿਹੜੀ ਮੇਰੀ, ਉਹਨੂੰ ਲਾਈਟ ਲੱਗ ਜਾਂਦੀ ਹੈ, ਹੰਡਰਡ ਪਰਸੈਂਟ ਸੱਚ ਗੱਲ ਹੈ। ਉਹ ਪੱਖੇ ਦਾ ਜਿਹੜਾ ਸ਼ੂ ਜਿਹਾ ਹੁੰਦਾ ਐ ਪਾਇਆ ਹੁੰਦਾ, ਉਹਦਾ ਪਲੱਗ ਜਾ ਕੇ ਚੱਕ ਲੈਂਦੀ ਹੈ, ਉਹਨੂੰ ਲਾਈਟ ਲੱਗ ਜਾਂਦੀ ਹੈ। ਲਾਈਟ ਵੀ ਇੰਨੀ ਲੱਗਦੀ ਹੈ, ਪਤਾ ਨਹੀਂ ਲੱਗਦਾ, ਬਹੁਤ ਜ਼ਿਆਦਾ ਲੱਗਦੀ ਹੈ, ਬਹੁਤ ਜ਼ਿਆਦਾ। ਬੇਹੋਸ਼ ਹੋ ਜਾਂਦੀ ਹੈ ਉਹ, ਬੇਹੋਸ਼ ਛੱਡ ਮਰੀ ਜਾਂਦੀ ਹੈ। ਅਤੇ ਪਿੰਡ ਦੇ ਡਾਕਟਰ ਕੋਲ ਲੈ ਜਾਂਦੇ ਹਾਂ, ਪਿੰਡ ਦਾ ਡਾਕਟਰ ਕਹਿ ਦਿੰਦਾ ਵੀ ਇਹਨੂੰ ਅੱਗੇ ਲੈ ਕੇ ਜਾਓ। ਅੱਗੇ ਵਾਲੇ ਕਹਿੰਦੇ ਵੀ ਇਹਦਾ ਇਲਾਜ ਪਟਿਆਲੇ ਆ, ਬੱਚਿਆਂ ਵਾਲੇ ਦਾ ਪਟਿਆਲੇ। ਦੋ ਹਜ਼ਾਰ ਮੈਂ ਸਤਾਨਵੇਂ ਦੀ ਗੱਲ ਕਰਦੀ ਹਾਂ, ਉੱਥੇ ਡਾਕਟਰ ਥਿੰਦ ਸੀ ਪਟਿਆਲੇ ਸਰਕਾਰੀ ਹਸਪਤਾਲ ਕੋਲ ਉਤਰ ਕੇ ਨਾਲ ਜਾ ਕੇ ਇੱਕ ਡਾਕਟਰ ਥਿੰਦ ਸੀ ਬੱਚਿਆਂ ਦਾ, ਪਲਾਸਟਿਕ ਸਰਜਰੀ ਦਾ। ਉਹਨਾਂ ਨੇ ਉੱਥੋਂ ਦਾ ਪਰਚਾ ਕੱਟਤਾ, ਕਹਿੰਦੇ ਵੀ ਕੁੜੀ ਨੂੰ ਲਾਈਟ ਵੱਧ ਲੱਗੀ ਹੋਈ ਹੈ ਅਤੇ ਭਾਈ ਐਂ ਕਰਕੇ ਵੀ ਇਹਦਾ ਇਲਾਜ ਤਾਂ ਪਟਿਆਲੇ ਹੋਊ, ਇੱਥੇ ਤਾਂ ਇਲਾਜ ਨਹੀਂ। ਅਤੇ ਘਰਾਂ ਦੇ ਵਿੱਚ ਜਿਵੇਂ ਕਿਹਾ ਜਾਂਦਾ ਵੀ ਕੁੜੀ ਆ ਫਿਰ ਕੀ ਹੁੰਦਾ, ਡਾਕਟਰ ਕਹਿੰਦਾ ਵੀ ਉਹਨੇ ਆਹ ਪਲੱਗ ਚੱਕਿਆ ਸੀ ਅਤੇ ਉਹਦੀ ਇੰਨੀ ਉਂਗਲ ਨੂੰ, ਮਤਲਬ ਆਹ ਉਂਗਲ ਨੂੰ ਕਰੰਟ ਨੇ ਜਮਾਂ ਇੱਥੋਂ ਇੰਨੀ ਆਹ ਮਾਸ ਚੱਕਤਾ ਸੀ ਉਹਦਾ, ਥੋੜ੍ਹਾ ਜਿਹਾ ਅੰਗੂਠਾ। ਅਤੇ ਮੈਨੂੰ ਕਹਿੰਦੇ ਵੀ ਤੁਸੀਂ ਉੱਥੇ ਲੈ ਜਾਓ, ਅਤੇ ਘਰੇ ਉਹੀ ਇੱਕ ਪੰਗਾ ਪੈ ਗਿਆ, ਕਹਿੰਦੇ ਵੀ ਪਟਿਆਲੇ ਇਲਾਜ ਕਰਾਉਂਗੇ, ਪਹਿਲਾਂ ਕਰਜ਼ਾ ਦੇਣਾ, ਐਂ ਹੋ ਜੂ, ਬਾਹ ਹੋ ਜੂ, ਕੁੜੀ ਹੈ। ਮੈਂ ਕਿਹਾ ਡਾਕਟਰ ਨੇ ਐਂ ਕਿਹਾ ਵੀ ਜੇ ਤੁਸੀਂ ਕੁੜੀ ਦਾ ਇਲਾਜ ਸਹੀ ਨਾ ਕਰਾਇਆ ਤਾਂ ਕੁੜੀ ਦੇ ਇੱਥੇ ਉਂਗਲ 'ਚ ਪੀਕ ਪੈਣੀ ਸ਼ੁਰੂ ਹੋਊਗੀ ਅਤੇ ਉਦੋਂ ਬਾਅਦ ਕੁੜੀ ਦੇ ਸਾਰੇ ਸਰੀਰ 'ਚ ਪੀਕ ਪੈ ਸਕਦੀ ਵੀ ਕੁੜੀ ਦੀ ਮੌਤ ਹੋ ਸਕਦੀ ਹੈ। ਅਤੇ ਘਰੇ ਤਾਂ ਕਹਿੰਦੇ ਵੀ ਕੁੜੀ ਹੋਈ ਆ, ਕੋਈ ਗੱਲ ਨਹੀਂ। ਅਤੇ ਅਖੇ ਪਿੰਡ ਵਾਲਾ ਡਾਕਟਰ ਕਹਿੰਦਾ ਵੀ ਇੱਥੋਂ ਉਂਗਲੀ ਕਢਵਾ ਦਿਓ, ਉਂਗਲ ਕਢਵਾਉਣ ਨਾਲ ਕਹਿੰਦਾ ਵੀ ਅਖੇ ਇਹਦੇ ਪੀਕ ਨਹੀਂ ਗਾਹਾਂ ਜਾਣੀ। ਮੈਂ ਸੋਚਿਆ, ਮੈਂ ਕਿਹਾ ਪਿੰਡ ਵਾਲੇ ਡਾਕਟਰਾਂ ਨੂੰ ਕੀ ਪਤਾ ਹੁੰਦਾ ਵੀ ਬੱਚੇ ਦਾ ਕੰਮ ਹੈ। ਇੱਕ ਮਾਂ ਹੁੰਦੀ ਹੈ ਜਿਹੜੀ ਵੀ, ਸਹੀ ਗੱਲ ਹੈ, ਸੱਚ ਆ ਹੰਡਰਡ ਪਰਸੈਂਟ, ਵੀ ਮਾਂ ਹੁੰਦੀ ਹੈ ਨਾ ਜਿਹੜੀ, ਉਹਨੂੰ ਐਂ ਹੁੰਦਾ ਵੀ ਮੇਰਾ ਸਾਰਾ ਕੁਛ ਵਿਕ ਜੇ ਪਰ ਮੇਰਾ ਬੱਚਾ ਸਹੀ ਰਹੇ, ਹੈ ਨਾ। ਅਤੇ ਮੈਂ ਵੀ ਘਰਦਿਆਂ ਨਾਲ ਹੋ ਕੇ ਤੱਲੋ ਮੱਛੀ, ਮੈਂ ਕਿਹਾ ਵੀ ਮੈਂ ਇੱਥੇ ਇਲਾਜ ਨਹੀਂ ਕਰਾਉਣਾ ਕੁੜੀ ਦਾ, ਵੀ ਮੈਂ ਇਸ ਪਿੰਡ ਵਾਲੇ ਡਾਕਟਰ ਤੋਂ ਇਲਾਜ ਨਹੀਂ ਕਰਾਉਣਾ, ਬੱਚੀ ਹੈ। ਬੱਚੀ ਕਿੰਨੀ ਕੁ ਸੀ ਵਿਚਾਰੀ ਉਹ ਸੀਗੀ, ਮੈਨੂੰ ਲੱਗਦਾ ਅੱਠ ਅੱਠ ਛੇ ਸੱਤ ਕੁ ਮਹੀਨਿਆਂ ਦੀ, ਰੁੜਦੀ ਹੁੰਦੀ ਸੀ ਵਿਚਾਰੀ, ਅਤੇ ਮਰਿਆ ਵਾਂਗੂ ਪਈ, ਬੇਜਾਨ ਪਈ। ਮੈਨੂੰ ਪਤਾ ਹੀ ਸੀ ਵੀ ਜੇ ਇਹਦਾ ਸਹੀ ਇਲਾਜ ਨਾ ਹੋਇਆ ਤਾਂ ਇਹ ਮਰ ਜੂਗੀ। ਅਤੇ ਵੀ ਘਰਦਿਆਂ ਨੇ ਕੋਈ ਉਹਦਾ ਗਊਗਾ ਜਿਹਾ ਨਾ ਕੀਤਾ, ਕਹਿੰਦੇ ਪੈਸੇ ਹੈ ਨਹੀਂ, ਵੀ ਪਹਿਲਾਂ ਹੀ ਕਰਜ਼ਾ ਲੱਗਿਆ ਹੋਇਆ। ਉਦੋਂ ਅਸੀਂ ਅੱਡ ਹੋਏ ਸੀ ਅਤੇ ਕਰਜ਼ਾ ਲੱਗਿਆ ਹੋਇਆ ਸੀ, ਪੈਸੇ ਸਾਡੇ ਕੋਲ ਸੱਚਮੁੱਚ ਕੁਛ ਵੀ ਨਹੀਂ ਸੀਗਾ। ਅਤੇ ਮੈਂ ਤੁਹਾਨੂੰ ਸੱਚੀ ਗੱਲ ਦੱਸਦੀ ਹਾਂ, ਕੁਛ ਨਹੀਂ ਸੀ ਉਸ ਟਾਈਮ ਮੇਰੇ ਕੋਲ। ਅਤੇ ਮੈਂ ਚੱਕ ਕੇ ਕੁੜੀ ਨੂੰ ਪਟਿਆਲੇ ਲੈ ਗਈ। ਪਟਿਆਲੇ ਮੈਂ ਇੱਕ ਵਾਰੀ ਉਹ ਡਾਕਟਰ ਨੂੰ ਮਿਲੀ ਥਿੰਡ ਨੂੰ, ਮੈਂ ਕਿਹਾ ਜੀ ਕਿੰਨਾ ਕੁ ਖਰਚਾ ਆਊਗਾ? ਮੈਨੂੰ ਉਹਨੇ ਜਦੋਂ ਚੈੱਕ ਕਰਿਆ ਕੁੜੀ ਨੂੰ, ਉਹ ਕਹਿੰਦਾ ਵੀ ਕੁੜੀ ਦੇ ਇੱਥੇ ਪੀਕ ਪੈਣੀ ਸ਼ੁਰੂ ਹੋਈ ਹੈ, ਕਹਿੰਦੇ ਪੀਕ ਕਹਿੰਦਾ ਸ਼ੋਅ ਨਹੀਂ ਹੁੰਦੀ ਵੀ ਅੰਦਰ ਪੀਕ ਪੈ ਰਹੀ ਹੈ, ਪਲਸ ਪੈ ਰਹੀ ਹੈ। ਕਹਿੰਦਾ ਵੀ ਕੁੜੀ ਦੇ ਐਂ ਜਾਊਗੀ, ਐਂ ਵੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਕਹਿੰਦਾ ਵੀ ਇਹਦੇ ਅੰਦਰ ਕਦੋਂ ਕੁੜੀ ਦੇ ਸਾਰੇ ਪੀਕ ਬਣ ਜੂ। ਮੈਂ ਹੋਰ ਡਰ ਗਈ ਕਿਉਂਕਿ ਮੇਰੀ ਗੋਦੀ ਚੱਕੀ ਹੋਈ ਸੀ ਅਤੇ ਮੈਨੂੰ ਤਰਸ ਆਇਆ ਬਹੁਤ ਜ਼ਿਆਦਾ। ਉਹ ਮੇਰੇ ਮੂੰਹ ਕੰਨੀ ਵੀ ਝਾਕਦੀ ਸੀ ਅਤੇ ਡਾਕਟਰ ਤੋਂ ਵੀ ਡਰਦੀ ਸੀ। ਮੈਂ ਕਿਹਾ ਦੇਖੀ ਡਾਕਟਰ ਤੋਂ ਡਰਦੀ ਹੈ, ਮੈਂ ਕਿਹਾ ਜੇ ਇਹਦਾ ਮੈਂ ਇਲਾਜ ਨਾ ਕਰਾਇਆ ਤਾਂ ਇਹਦੀ ਮੌਤ ਹੋ ਜਾਣੀ ਹੈ, ਮੈਂ ਕਿਹਾ ਇਹਦੇ ਅੰਦਰ ਅੰਦਰ ਪੀਕ ਪੈ ਜੂ ਵਿਚਾਰੀ ਦੇ। ਮੈਂ ਜਦੋਂ ਤੁਹਾਡੇ 'ਤੇ ਬਿਪਤਾ ਪੈਂਦੀ ਨਾ, ਤੁਸੀਂ ਬਾਹਲਾ ਕੁਛ ਸੋਚਦੇ ਹੋ। ਮੈਂ ਬੈਠੀ ਸੋਚਣ ਲੱਗ ਗਈ ਵੀ ਸੱਠ ਸੱਤਰ ਹਜ਼ਾਰ ਦਾ ਪ੍ਰਬੰਧ ਮੈਂ ਕਿੱਥੋਂ ਕਰਾਂ, ਕਿਵੇਂ ਕਰੂੰਗੀ। ਮੈਂ ਡਾਕਟਰ ਨੂੰ ਕਿਹਾ ਵੀ ਇਕੱਠਾ ਲੱਗੂ ਸੱਠ ਸੱਤਰ ਹਜ਼ਾਰ? ਕਹਿੰਦਾ ਨਹੀਂ, ਕੇਰਾਂ ਤਾਂ ਤੀਹ ਬੱਤੀ ਹਜ਼ਾਰ ਲੱਗੂਗਾ ਅਤੇ ਪੱਟੀਆਂ ਪੁੱਟੀਆਂ ਹੋਣਗੀਆਂ ਅਤੇ ਵੀ ਇਹਦੇ ਘੱਟੋ ਘੱਟ ਛੇ ਸੱਤ ਮਹੀਨੇ ਦੀ ਦਵਾਈ ਚੱਲੂਗੀ। ਮੈਂ ਚੱਕ ਕੇ ਕੁੜੀ ਨੂੰ ਪਟਿਆਲੇ ਤੋਂ ਆ ਗਈ। ਦਿਲ ਮੇਰਾ ਵੀ ਕਰੇ ਵੀ ਮੈਂ ਹੁਣੇ ਦਾਖਲ ਕਰ ਲਾਂ, ਵੀ ਆਪਦੀ ਕੁੜੀ ਨੂੰ ਮੈਂ ਬਚਾਵਾਂ, ਇਹ ਮਰੇ ਨਾ, ਕਿਉਂਕਿ ਮੈਨੂੰ ਆਪਦੀ ਕੁੜੀ ਨਾਲ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਪਿਆਰ ਕਰਦੀ ਸੀ ਮੈਂ ਉਹਦਾ। ਅਤੇ ਮੈਂ ਚੱਕੀ ਪਟਿਆਲੇ ਤੋਂ ਕੁੜੀ ਆ ਗਈ ਅਤੇ ਮੈਂ ਜਦੋਂ ਘਰੇ ਕਿਹਾ ਵੀ ਇੰਨੇ ਪੈਸੇ, ਉਹ ਕਹਿੰਦੇ ਐਂ ਤਾਂ ਜ਼ਮੀਨ ਵਿਕ ਜੂ, ਕਿਉਂਕਿ ਫਸਲਾਂ ਦੇ ਬਹੁਤ ਘੱਟ ਰੇਟ ਹੁੰਦੇ ਸੀ, ਵੀ ਕ ਕਹਿੰਦੇ ਜ਼ਮੀਨ ਥੋੜ੍ਹੀ ਵੇਚਣੀ ਆ, ਕਹਿੰਦੇ ਹੁਣ ਕੋਈ ਗੱਲ ਨਹੀਂ, ਰੱਬ 'ਤੇ ਛੱਡ ਦਿਓ, ਠੀਕ ਹੋ ਜੂਗੀ। ਮੈਂ ਨਾ ਸੁਣੀ ਕਿਸੇ ਦੀ। ਮੈਂ ਕੀ ਸੋਚਿਆ ਵਿਚਾਰੀ ਨੇ, ਪੰਜ ਕੁ ਤੋਲੇ ਮੇਰੇ ਸਹੁਰਿਆਂ ਵਾਲਾ ਸੀ ਮੇਰੇ ਕੋਲ ਅਤੇ ਕੁਛ ਕੁ ਮੇਰੇ ਦੋ ਢਾਈ ਹੋਣਾ ਮੇਰੇ ਪੇਕਿਆਂ ਵਾਲਾ ਹੋਣਾ, ਅਤੇ ਉਹ ਮੈਂ ਸਾਰਾ ਸੋਨਾ ਵੇਚਤਾ। ਮੇਰੇ ਕੋਲ ਸਿਰਫ ਇਹ ਨੱਕ ਵਾਲਾ ਰਹਿ ਗਿਆ ਸੀ, ਹੋਰ ਕੁਛ ਨਹੀਂ ਸੀ ਰਿਹਾ। ਮੈਂ ਸਾਰਾ ਵੇਚਤਾ ਉੱਤੋਂ ਦੀ ਹੋ ਕੇ ਵੀ ਮੈਂ ਮੇਰੀ ਕੁੜੀ ਦਾ ਇਲਾਜ ਕਰਾਊਂ। ਲੈ ਕੇ ਪੈਸੇ ਪਟਿਆਲੇ ਕੁੜੀ ਨੂੰ ਵਗ ਗਈ।
ਮੈਨੂੰ ਲੱਗਦਾ ਮੈਂ ਉੱਥੇ ਅੱਠ ਨੌ ਦਿਨ ਰਹੀ ਪਟਿਆਲੇ, ਇਲਾਜ ਕਰਾਇਆ ਕੁੜੀ ਦਾ, ਇਲਾਜ ਚੱਲਿਆ, ਸਾਰਾ ਸਿਉਣਾ ਵੇਚ ਕੇ ਮੇਰਾ ਬੇਟੀ 'ਤੇ ਲੱਗ ਗਿਆ, ਪਰ ਬੇਟੀ ਬਚ ਰਹੀ ਅਤੇ ਡਾਕਟਰ ਨੇ ਜ਼ਿੰਮੇਵਾਰੀ ਲੈ ਲਈ। ਉਹ ਕਹਿੰਦਾ ਵੀ ਤੇਰੀ ਕੁੜੀ ਦੇ ਕੋਈ ਪਲਸ ਪੈ ਜੇ, ਕੋਈ ਅੰਗ 'ਚ ਖੜ੍ਹ ਜੇ, ਕਹਿੰਦਾ ਅਸੀਂ ਜ਼ਿੰਮੇਵਾਰ ਆ, ਉਹਨਾਂ ਨੇ ਗਰੰਟੀ ਲੈ ਲਈ। ਮੈਂ ਕਿਹਾ ਜੀ ਕੁੜੀ ਹੈ ਵੀ ਜੇ ਵੱਜ ਪੈ ਗਈ ਵਿਚਾਰੀ 'ਚ, ਮੈਂ ਕਿਹਾ ਵੀ ਬਹੁਤ ਔਖਾ। ਅਤੇ ਉਹ ਡਾਕਟਰ ਕਹਿੰਦਾ ਨਹੀਂ, ਉਹਨਾਂ ਨੇ ਫਿਰ ਉਹ ਕੁੜੀ ਆਪਣੀ ਬੇਟੀ ਦੀ ਉਂਗਲ ਥੋੜ੍ਹੀ ਜਿਹੀ ਐਂ ਮੁੜੀ ਹੋਈ ਹੈ, ਪਰ ਉਹਨਾਂ ਨੇ ਕੱਟੀ ਨਹੀਂ ਉਂਗਲ, ਉਹਦੀ ਉਂਗਲ ਸਾਰੀ ਉਵੇਂ ਛੱਡਤੀ। ਵੀ ਉਹਨਾਂ ਨੇ ਪਲਾਸਟਿਕ ਸਰਜਰੀ ਇੱਥੋਂ ਬਾਂਹ ਜਿਹੀ ਤੋਂ ਲਾਹ ਕੇ ਮਾਸ ਉਹਦੇ ਉਂਗਲ 'ਤੇ ਲਾਇਆ ਵੀ ਐਵੇਂ ਜੇ ਕੀਤਾ ਅਤੇ ਕੁੜੀ ਠੀਕ ਠਾਕ ਹੋ ਗਈ। ਛੇ ਸੱਤ ਮਹੀਨੇ ਮੈਂ ਉਹਦੇ ਪੱਟੀਆਂ ਕਰਾਉਂਦੀ ਰਹੀ, ਸਭ ਕੁਛ ਵੇਚਿਆ, ਜਾਣੀ ਕਿ ਜੋ ਮੈਨੂੰ ਲੱਗਿਆ ਵੀ ਮੈਂ ਬਹੁਤ ਮਿਹਨਤ ਕਰੀ, ਬਹੁਤ ਪਸ਼ੂ ਸਾਂਭੇ, ਸਦੇਹਾਂ ਉੱਠ ਉੱਠ ਵੀ ਸਾਂਭੇ ਵੀ ਇਹਨਾਂ ਦਾ ਦੁੱਧ ਨਾ ਘੱਟ ਜੇ, ਵੀ ਮੈਂ ਗੁੜੀਆ ਦਾ ਇਲਾਜ ਕਰਾਉਣਾ ਅਤੇ ਇਹਨੂੰ ਪਟਿਆਲੇ ਫੇਰ ਲੈ ਕੇ ਜਾਣਾ। ਮੈਨੂੰ ਲੱਗਦਾ ਮੈਂ ਦਸ ਕੁ ਦਿਨਾਂ ਤੋਂ ਪਟਿਆਲੇ ਜਾਂਦੀ ਹੁੰਦੀ ਕੁੜੀ ਨੂੰ ਲੈ ਕੇ, ਬੜਾ ਇਲਾਜ ਕਰਾਇਆ ਅਤੇ ਮੈਨੂੰ ਲੱਗਦਾ ਉਹਨਾਂ ਟਾਈਮਾਂ 'ਚ ਮੇਰਾ ਸ ਪੈਂਹਠ ਤੋਂ ਸੱਤਰ ਹਜ਼ਾਰ ਲੱਗ ਗਿਆ ਅਤੇ ਪੈਂਹਠ ਸੱਤਰ ਹਜ਼ਾਰ ਦੀ ਬਹੁਤ ਜ਼ਿਆਦਾ ਕੀਮਤ ਹੁੰਦੀ ਸੀ, ਬਹੁਤ ਜ਼ਿਆਦਾ ਜੀ, ਪੁੱਛੋ ਨਾ। ਮੈਨੂੰ ਪੁੱਛੋ ਵੀ ਮੇਰੇ 'ਤੇ ਕੀ ਗੁਜ਼ਰਦੀ ਸੀ ਵੀ ਜਦੋਂ ਪਤਾ ਲੱਗ ਜਾਂਦਾ ਸੀ ਵੀ ਪਰਸੋਂ ਕੁੜੀ ਦੀ ਦਵਾਈ ਲੈਣ ਜਾਣਾ ਅਤੇ ਕੋਲ ਪੈਸਾ ਇੱਕ ਵੀ ਨਹੀਂ। ਅਤੇ ਉਸ ਟਾਈਮ ਮੇਰੀ ਕਿਸੇ ਨੇ ਹੈਲਪ ਨਹੀਂ ਕੀਤੀ, ਮੈਨੂੰ ਕਿਸੇ ਨੇ ਨਹੀਂ ਕਿਹਾ ਵੀ ਤੇਰੀ ਰਿਣੀ ਚਿਣੀ, ਤੇਰਾ ਸਿਉਣਾ ਵਿਕ ਗਿਆ, ਵੀ ਕੋਈ ਗੱਲ ਨਹੀਂ, ਵੀ ਤੇਰੀ ਕੁੜੀ 'ਤੇ ਪੈਸੇ ਲੱਗੇ ਆ ਭਾਈ ਤੂੰ ਦੇ ਦੇ। ਨਾਲੇ ਹਾਲਾਂਕਿ ਮੇਰੀ ਇਹੋ ਜਿਹੀ ਜ਼ਬਾਨ ਆ ਵੀ ਮੈਂ ਜ਼ਿੰਦਗੀ 'ਚ ਕਦੇ ਕਿਸੇ ਤੋਂ ਪੈਸੇ ਲੈ ਕੇ ਦੱਬੇ ਨਹੀਂ ਹੈਗੇ, ਇਹ ਆਪਣਾ ਰੂਲ ਆ ਅਤੇ ਮਰਦੇ ਦਮ ਤੱਕ ਰਹੂਗਾ। ਗੱਲ ਮੈਂ ਤੁਹਾਨੂੰ ਉਹ ਦੱਸਦੀ ਹਾਂ ਵੀ ਜਿਹੜੀ ਚੀਜ਼ ਤੁਹਾਡੇ ਕਰਮਾਂ 'ਚ ਨਹੀਂ ਉਹ ਉਹ ਨਹੀਂ ਰਹਿੰਦੀ, ਤੁਸੀਂ ਕਿੰਨਾ ਕੁਛ ਮਰਜ਼ੀ ਕਰ ਲਿਓ। ਰੋਣ ਵੀ ਨਿਕਲਦਾ ਹੁੰਦਾ ਉਦੋਂ, ਰੋਣ ਰੋਣ ਮਨ 'ਚ ਐਂ ਆਉਂਦਾ ਵੀ ਇਹ ਇਹ ਸਿਉਣੇ ਦਾ ਮੈਨੂੰ ਕਰਜ਼ਾ ਲੱਗਿਆ, ਇਹ ਸੋਨਾ ਵੇਚ ਕੇ ਮੈਨੂੰ ਆਪਦੀ ਕੁੜੀਆ 'ਤੇ ਲਾਉਣਾ ਪੈ ਗਿਆ, ਪੈ ਗਿਆ ਨਾ ਡਬਲ ਬੋਝ ਬੰਦੇ 'ਤੇ, ਅਤੇ ਬੰਦੇ ਦੀ ਉਮਰ ਹੁੰਦੀ ਹੈ ਛੋਟੀ, ਬੰਦਾ ਪਾਗਲ ਹੋ ਜਾਂਦਾ ਇੰਨਾ ਕੁਛ ਚੱਕ ਕੇ। ਪਰ ਮੈਂ ਆਪਦੀ ਕੁੜੀ ਲਈ ਆਪਦੇ ਸ਼ੌਂਕ ਸੂੰਕ ਸਭ ਵੇਚਤੇ ਸੀ। ਮੈਂ ਕਿਹਾ ਵੀ ਇਹਨੂੰ ਨਾ ਕੁਛ ਹੋ ਜੇ, ਇਹ ਨਾ ਮਰ ਜੇ ਵਿਚਾਰੀ, ਕਿਉਂਕਿ ਉਹ ਬਹੁਤ ਔਖਾ ਨਾਲ ਲਈ ਸੀ ਮੈਂ। ਬਹੁਤ ਮੈਨੂੰ ਵੀ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਸੀ। ਮੈਨੂੰ ਐਂ ਸੀ ਵੀ ਆਪਣਾ ਬੱਚਾ ਇਹੀ ਹੋਈ ਹੈ, ਇਹੀ ਆਪਣੀ ਦੁਨੀਆ, ਇਹਨੂੰ ਬਚਾਉਣਾ ਜੋ ਮਰਜ਼ੀ ਹੋ ਜੇ। ਅਤੇ ਉਹਦੇ ਲਈ ਮੈਂ ਬਹੁਤਿਆਂ ਦੇ ਨੱਕੋਂ ਮੂੰਹੋਂ ਵੀ ਲਈ ਸੀ ਵੀ ਇੱਕ ਕੁੜੀ ਖਾਤਰ ਇਹਨੇ ਕੀ ਕੁਛ ਕਰ ਰੱਖਿਆ, ਇਹਨੇ ਸਾਰਾ ਸਿਉਣਾ ਵੇਚਤਾ, ਮ ਮੋਟੀ ਮੱਤ ਦੀ ਵੀ ਕਹਾਇਆ ਗਿਆ ਮੈਂ, ਐਂ ਕਰੀ ਜਾਂਦੀ ਆ, ਬਾਹ ਕਰੀ, ਸਭ ਕੁਛ ਕੀਤਾ ਮੈਂ, ਪਰ ਗੁੜੀਆ ਬਚ ਰਹੀ ਮਹਾਰਾਜ ਦੀ ਮਿਹਰ ਨਾਲ ਵੀ ਉਹ ਕੁੜੀਆ ਜਮਾਂ ਠੀਕ ਹੋ ਗਈ, ਕਿਉਂਕਿ ਇਲਾਜ ਬਹੁਤ ਮਹਿੰਗਾ ਸੀ ਪਟਿਆਲੇ। ਗੱਲ ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਮੈਂ ਦੇਖੋ ਗੁੜੀਆ ਦੇ ਸਿਉਣਾ ਵੇਚ ਕੇ ਲਾਤਾ, ਸਿਉਣਾ ਛੱਡੋ ਵੀ ਹੋਰ ਵੀ ਆਪਦੀ ਰੀਣੀ ਚੀਣੀ ਲਾਈ ਗਈ ਹਾਂ ਜਿੰਨਾ ਚਿਰ ਉਹਦਾ ਇਲਾਜ ਚੱਲਿਆ, ਠੀਕ ਹੈ। ਅਤੇ ਪਰ ਆਪਣੇ ਲਈ ਕਦੇ ਜਿਉਂ ਕੇ ਨਹੀਂ ਦੇਖਿਆ। ਸੌਂਕ ਕਿੱਥੋਂ ਪੂਰੇ ਕਰਦੀ? ਕਰਜ਼ਾ ਲੱਗਿਆ ਹੋਇਆ ਸੀ ਉਹ ਲਾਹੋ, ਉੱਪਰੋਂ ਸਿਉਣਾ ਵਿਕ ਗਿਆ, ਉੱਪਰੋਂ ਜਿਹੜਾ ਕੁੜੀ 'ਤੇ ਹੋਰ ਪੈਸੇ ਲੱਗੇ ਸੀ ਉਹਨੂੰ ਲਾਈ ਜਾਓ। ਮੈਂ ਜ਼ਿੰਦਗੀ 'ਚ ਸਹੁੰ ਖਾ ਕੇ ਤੁਹਾਨੂੰ ਇੱਕ ਜਮਾਂ ਆਪਦੇ ਢਿੱਡ ਦੀ ਗੱਲ ਦੱਸਦੀ ਹਾਂ, ਠੀਕ ਆ, ਕੋਈ ਤੁਹਾਡੇ ਕੋਲੇ ਜਮਾਂ ਸੱਚੀ ਗੱਲ ਨਹੀਂ ਦੱਸਦਾ ਹੁੰਦਾ, ਲੋਕ ਪਰਦੇ ਰੱਖ ਜਾਂਦੇ ਆ। ਜਦੋਂ ਮੇਰਾ ਗ ਕੁੜੀ ਵੇਲੇ ਮੈਂ ਹਾਰ ਵੇਚਿਆ ਸੀ ਨਾ, ਅਤੇ ਮੈਂ ਉਹਦਾ ਤਾਗਾ ਸਾਂਭ ਕੇ ਰੱਖ ਲਿਆ ਸੀ ਹਾਰ ਦਾ, ਇਹ ਸੋਚ ਕੇ ਵੀ ਕੋਈ ਗੱਲ ਨਹੀਂ ਵੀ ਜਦੋਂ ਕਿਤੇ ਸੌਖੇ ਹੋਏ ਬਣਾਵਾਂਗੇ, ਬਣਾਵਾਂਗੇ, ਬਣਾਵਾਂਗੇ।
ਅਤੇ ਉਹ ਹਾਰ ਨਹੀਂ ਮੈਥੋਂ ਬਣਿਆ। ਹਾਲਾਂਕਿ ਮੈਨੂੰ ਹਾਰ ਪਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ, ਸਿਉਣੇ ਦਾ ਬਹੁਤ ਸ਼ੌਂਕ ਸੀ ਮੈਨੂੰ ਸਾਰਾ। ਮੈਨੂੰ ਲੱਗਦਾ ਮੈਂ ਪੰਜ ਚਾਰ ਮਹੀਨੇ ਪਾਇਆ, ਮੇਰਾ ਸਾਰਾ ਕੁਛ ਵਿਕ ਗਿਆ। ਅਤੇ ਉਹ ਅੱਕ ਕੇ ਮੈਂ ਉਹ ਧਾਗਾ ਸਿੱਟਤਾ ਸੀ। ਮੈਂ ਕਿਹਾ ਵੀ ਨਹੀਂ ਜੁੜਦਾ, ਕਿਉਂਕਿ ਅਗਲੇ ਸਾਲ ਕੋਈ ਹੋਰ ਖੂਹ, ਹੋਰ ਖੂਹ, ਹੋਰ ਖੂਹ। ਜਿਹੜਾ ਬੰਦਾ ਕਬੀਲਦਾਰ ਹੈ, ਛੋਟਾ ਕਿਸਾਨ ਹੈ, ਉਹਦੇ ਲਈ ਤਾਂ ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ। ਤਾਂ ਮੈਂ ਤੁਹਾਨੂੰ ਕਹਿਣੀ ਆ ਵੀ ਆਪਣੇ ਲਈ ਜ਼ਰੂਰ ਜਿਉਇਆ ਕਰੋ। ਮੈਂ ਇਸ ਚੱਕਰ 'ਚ ਹੀ ਪੰਤਾਲੀ ਸਾਲ ਦੀ ਹੋ ਚੱਲੀ ਵੀ ਹੁਣ ਬਣਾਵਾਂਗੇ, ਹੁਣ ਬਣਾਵਾਂਗੇ। ਉਹ ਢਿੱਡ 'ਚ ਮੇਰੇ ਸ਼ੌਂਕ ਰਹਿ ਗਿਆ। ਜਿਹੜੀਆਂ ਮੇਰੇ ਨਾਲ ਦੀਆਂ ਵਿਆਹੀਆਂ ਸੀ, ਮੈਥੋਂ ਵੱਡੀਆਂ ਸੀ, ਸਾਰਿਆਂ ਕੋਲੇ ਸਾਰੀਆਂ ਦਾ ਸਿਉਣਾ ਸੀ ਅਤੇ ਮੇਰਾ ਵਿਕ ਗਿਆ ਸੀ। ਪਰ ਮੈਂ ਫਿਰ ਵੀ ਇਹ ਸੋਚਿਆ ਵੀ ਯਾਰ ਮੇਰਾ ਸਿਉਣਾ ਵੇਚ ਕੇ ਮੇਰੀ ਬੇਟੀ ਦੀ ਜਾਨ ਤਾਂ ਬਚ ਰਹੀ, ਸਿਉਣੇ ਦਾ ਕੀ ਹੈ। ਅਤੇ ਅੱਜ ਉਹ ਗੱਲਾਂ ਮੇਰੀ ਬੇਟੀ ਫੀਲ ਕਰਦੀ ਹੈ। ਉਹ ਜਦੋਂ ਕਿਤੇ ਕਿਤੇ ਮੇਰੇ ਕੋਲੇ ਗੱਲੀ ਲੱਗ ਜਾਂਦੀ ਹੈ, ਉਹ ਕਹਿੰਦੀ ਮੇਰੇ ਕਰਕੇ ਤੇਰਾ ਹਾਰ ਵਿਕਿਆ ਸੀ, ਵੀ ਤੈਨੂੰ ਘਰਦਿਆਂ ਨੇ ਸਾਥ ਨਹੀਂ ਸੀ ਦਿੱਤਾ। ਅਤੇ ਬਹੁਤ ਮਿਹਨਤ ਕਰ ਰਹੀ ਹੈ, ਜੋ ਜੋਬ ਵੀ ਕਰਦੀ ਹੈ ਪ੍ਰਾਈਵੇਟ, ਬਟ ਮਿਹਨਤ ਵੀ ਕਰਦੀ ਹੈ। ਮੰਮੀ ਕਹਿੰਦੀ ਮੇਰੇ ਦਿਲ 'ਚ ਸੁਪਨਾ ਹੈ ਵੀ ਮੈਂ ਮੇਰੀ ਮੇਰੇ ਕਰਕੇ ਮੰਮੀ ਦਾ ਸਿਉਣਾ ਵਿਕਿਆ ਸੀ, ਵੀ ਮੈਂ ਮੇਰੀ ਮੰਮੀ ਨੂੰ ਸ਼ੌਂਕ ਸੀ ਹਾਰ ਦਾ। ਅਤੇ ਮੈਂ ਉਹਨੂੰ ਕਿਹਾ ਵੀ ਹੁਣ ਤਾਂ ਮੇਰਾ ਸ਼ੌਂਕ ਨਹੀਂ ਰਿਹਾ, ਮੇਰੀ ਉਮਰ ਦੇ ਹਿਸਾਬ ਨਾਲ ਵੀ ਮੈਨੂੰ ਨਹੀਂ ਰਿਹਾ ਸ਼ੌਂਕ ਹਾਰ ਹੂਰ ਦਾ, ਵੀ ਹੁਣ ਤਾਂ ਆਪਾਂ ਬਹੂ ਦੇ ਪਾਵਾਂਗੇ। ਮੈਂ ਚੌੜ ਕਰਦੀ ਕਹਿ ਦਿੰਦੀ। ਉਹ ਕਹਿੰਦੀ ਨੇ ਨਹੀਂ, ਜੋ ਮੇਰੇ ਕਰਕੇ ਤੇਰਾ ਹੋਇਆ ਮੰਮੀ, ਮੈਂ ਤੈਨੂੰ ਬਣਾ ਕੇ ਦੇਣਾ ਚਾਹੁੰਦੀ ਹਾਂ। ਵੀ ਕਦਰ ਕਰਦੀ ਹੈ ਬੇਟੀ ਉਹ ਚੀਜ਼ ਦੀ, ਉਹਨੂੰ ਪਤਾ ਹੈ ਵੀ ਕੀ ਹੋਇਆ ਸਾਡੇ ਘਰੇ, ਕੀ ਨਹੀਂ ਹੋਇਆ। ਸੋ ਇਹ ਮੈਂ ਗੱਲ ਤੁਹਾਡੇ ਨਾਲ ਪਤਾ ਕੀ ਕਿਉਂ ਕੀਤੀ ਹੈ? ਮੈਂ ਤਾਂ ਕੀਤੀ ਹੈ ਵੀ ਥੋੜ੍ਹਾ ਆਪਣੇ ਲਈ ਜ਼ਰੂਰ ਜਿਉ ਲਿਆ ਕਰੋ। ਨਾ ਤਾਂ ਤੁਹਾਨੂੰ ਜ਼ਿੰਦਗੀ ਸਮਾਂ ਦਿੰਦੀ ਹੈ ਅਤੇ ਨਾ ਤੁਹਾਡਾ ਕਦੇ ਕੱਲ੍ਹ ਆਉਂਦਾ, ਨਾ ਤੁਹਾਡੀ ਮੁੱਠੀ 'ਚ ਕਦੇ ਪੈਸੇ ਆਉਂਦੇ। ਠੀਕ ਆ, ਅਮੀਰ ਲੋਕਾਂ ਕੋਲੇ ਆ ਜਾਂਦੇ ਹੋਣਗੇ ਜਿਹਨਾਂ ਕੋਲੇ ਪ੍ਰੋਪਰਟੀ ਜ਼ਿਆਦਾ ਹੁੰਦੀ ਹੈ। ਜਿਹੜੇ ਕੋਈ ਆਮ ਕਿਸਾਨ ਹੈ ਜਾਂ ਕੋਈ ਆਮ ਬੰਦਾ ਜਿਹੜਾ ਕੋਈ ਪਸ਼ੂ ਪਸ਼ੂ ਰੱਖ ਕੇ ਆਪਦੇ ਖਰਚੇ ਪਾਣੀ ਕੱਢਦਾ ਹੈ ਨਾ, ਉਹਨਾਂ ਲਈ ਤਾਂ ਇਹ ਚੀਜ਼ਾਂ ਬਹੁਤ ਟਫ ਨੇ, ਕਿਉਂਕਿ ਹੁਣ ਤਾਂ ਤੁਹਾਨੂੰ ਪਤਾ ਸਿਉਣਾ ਪੈ ਪਹੁੰਚ ਹੀ ਸੱਠ ਪੈਂਹਠ ਹਜ਼ਾਰ 'ਤੇ ਗਿਆ, ਅਤੇ ਕੌਣ ਸ਼ੌਂਕ ਪੂਰੇ ਕਰੂਗਾ ਉਹਨਾਂ ਚੀਜ਼ਾਂ ਦੇ, ਠੀਕ ਹੈ। ਥੋੜ੍ਹਾ ਥੋੜ੍ਹਾ ਕਰਕੇ ਮੈਂ ਵੀ ਆਪਦਾ ਥੋੜ੍ਹਾ ਜਿਹਾ ਬਣਾਇਆ ਵੀ ਚੱਲ ਜਿੰਨਾ ਕੁ ਦੁਨੀਆ ਪਾਉਂਦੀ ਹੈ, ਠੀਕ ਹੈ। ਪਰ ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਵੀ ਮੈਂ ਕਦੇ ਕਿਸੇ ਤੋਂ ਚੀਜ਼ ਮੰਗੀ ਨਹੀਂ ਸੀ, ਕਦੇ ਨਹੀਂ ਸੀ ਮੰਗੀ, ਕਿਸੇ ਨੂੰ ਨਹੀਂ ਸੀ ਕਿਹਾ, ਕਦੇ ਕਿਸੇ ਦਾ ਗਹਿਣਾ ਮੰਗ ਕੇ ਮੈਂ ਵਿਆਹ 'ਚ ਨਹੀਂ ਸੀ ਪਾਇਆ। ਮੈਂ ਕਹਿੰਦੀ ਹੈ ਨਹੀਂ ਤੇ ਹੈ ਨਹੀਂ, ਫਿਰ ਲੋਕ ਦਿਖਾਵਾ ਕਾਹਦਾ ਕਰਨਾ, ਨਹੀਂ ਹੈਗਾ ਤੇ ਨਹੀਂ ਹੈਗਾ, ਜਿੱਦੇ ਹੋਇਆ ਪਾ ਲਾਂਗੇ। ਮੈਂ ਮੰਗ ਕੇ ਕਦੇ ਕਿਸੇ ਦੀ ਚੀਜ਼ ਨਹੀਂ ਪਾਈ ਗੀ ਵੀ ਨਹੀਂ, ਜਮਾਂ ਮੇਰੇ ਕੋਲ ਕੁਛ ਵੀ ਨਹੀਂ ਸੀ ਰਿਹਾ। ਆਪਾਂ ਵਿਆਹ ਦੇ ਵਿੱਚ ਮੁੱਲ ਦਾ ਪਾ ਕੇ ਦੇਖ ਲੈਂਦੇ। ਦਿਲ ਤਾਂ ਬਹੁਤ ਔਖਾ ਹੁੰਦਾ ਵੀ ਸਾਡੇ ਮੇਰੇ ਨਾਲ ਦੀਆਂ ਦੇ ਸਾਰੀਆਂ ਦੇ ਪਾਇਆ, ਮੇਰੀ ਐਡੀ ਮਾੜੀ ਕਿਸਮਤ ਆ ਵੀ ਮੇਰਾ ਕੋਈ ਸ਼ੌਂਕ ਵੀ ਨਹੀਂ ਪੂਰਾ ਹੋਇਆ। ਸੱਚੀ ਪੁੱਛੋ, ਮੇਰਾ ਵਿਆਹ ਤੋਂ ਬਾਅਦ ਕੋਈ ਸ਼ੌਂਕ ਪੂਰਾ ਨਹੀਂ ਹੋਇਆ। ਮੈਂ ਤਾਂ ਸਮਝੌਤੇ ਕਰਦੀ ਪੰਤਾਲੀ ਸਾਲ ਦੀ ਹੋ ਗਈ, ਸਮਝੌਤੇ ਹੀ ਕਰੀ ਜਾਂਦੀ ਹਾਂ, ਕਰੀ ਜਾਂਦੀ ਹਾਂ, ਕਰੀ ਜਾਂਦੀ ਹਾਂ। ਅੱਜ ਇਸ ਮੋੜ 'ਤੇ ਆ ਗਈ ਵੀ ਹੁਣ ਮਨ ਨਹੀਂ ਕਰਦਾ, ਹੁਣ ਉਮਰ ਦੇ ਹਿਸਾਬ ਨਾਲ ਮਨ ਹੀ ਨਹੀਂ ਕਰਦਾ ਵੀ ਆਹ ਚੀਜ਼ ਹੋਵੇ, ਆਹ ਚੀਜ਼ ਹੋਵੇ। ਪਰ ਮੈਂ ਤੁਹਾਨੂੰ ਕਹਿ ਰਹੀ ਹਾਂ, ਜਿਹਦੀ ਛੋਟੀ ਉਮਰ ਹੈ, ਪਲੀਜ਼ ਆਪਣੇ ਛੋਟੇ ਮੋਟੇ ਸ਼ੌਂਕ ਪੂਰੇ ਕਰ ਲਿਆ ਕਰੋ। ਕੱਲ੍ਹ ਕਦੇ ਨਹੀਂ ਆਉਂਦੀ, ਕਿਸੇ ਦੀ ਕੱਲ੍ਹ ਨਹੀਂ ਆਉਂਦੀ, ਕਦੇ ਨਹੀਂ ਇਹ ਚੀਜ਼ ਆਉਂਦੀ ਵੀ ਆਪਾਂ ਛੇ ਮਹੀਨਿਆਂ ਨੂੰ ਕਰ ਲਾਂਗੇ, ਆਪਾਂ ਸਾਲ ਨੂੰ ਕਰ ਲਾਂਗੇ, ਇਹ ਚੀਜ਼ਾਂ ਕਦੇ ਵੀ ਨਹੀਂ ਆਉਂਦੀਆਂ। ਇਸ ਸਮਝੌਤੇ 'ਚ ਤੁਸੀਂ ਬੁੱਢੇ ਹੋ ਜਾਂਦੇ ਹੋ, ਮਰ ਜਾਂਦੇ ਹੋ, ਚੱਕ ਕਿਸੇ ਨੂੰ ਲੱਕੜਾਂ 'ਚ ਦੇ ਆਉਂਦੇ ਆ, ਲੈ ਕੇ ਢਿੱਡ 'ਚ ਵਗ ਜਾਂਦੇ ਹੋ ਸ਼ੌਂਕ। ਮੇਰੇ ਢਿੱਡ 'ਚ ਵੀ ਬਹੁਤ ਰਹਿ ਗਏ ਸ਼ੌਂਕ, ਵਾਧੂ ਰਹਿ ਗਏ, ਇੱਕ ਸ਼ੌਂਕ ਵੀ ਨਹੀਂ ਐਸਾ ਜਿਹੜਾ ਮੇਰਾ ਪੂਰਾ ਹੋਇਆ ਹੋਵੇ। ਬਸ ਰੱਬ ਨੇ ਜਿਹੜੇ ਮੇਨ ਚੀਜ਼ ਮੈਨੂੰ ਗਿਫਟ ਦਿੱਤਾ, ਗੋਡ ਗਿਫਟ ਆ ਜਿਹੜਾ ਮੇਰੇ ਕੋਲ, ਉਹ ਆ ਬੱਚੇ। ਦੋਨੇ ਬੱਚੇ ਮੇਰੀ ਕਦਰ ਕਰਦੇ, ਉਹਨਾਂ ਨੂੰ ਪਤਾ ਵੀ ਇਸ ਚੀਜ਼ 'ਚ ਕਿੰਨਾ ਸੰਘਰਸ਼ ਕਰਿਆ ਮੰਮੀ ਨੇ।
ਉਹ ਕਦਰ ਤਾਂ ਕਰਦੇ ਵੀ ਮੈਂ ਜੋ ਮਰਜ਼ੀ ਜ਼ਿੰਦਗੀ ਨਾਲ ਆਪਦੀ ਨਾਲ ਕਰ ਲਿਆ, ਜਿੰਨੇ ਮਰਜ਼ੀ ਤਕਲੀਫਾਂ ਦਰਦ ਝੱਲ ਲਏ, ਪਰ ਉਹਨਾਂ ਨੂੰ ਚੰਗੀ ਐਜੂਕੇਸ਼ਨ ਦਿੱਤੀ ਹੈ, ਚੰਗੇ ਸਕੂਲਾਂ 'ਚ ਪੜ੍ਹਾਇਆ, ਕਨਵੈਂਟ ਸਕੂਲਾਂ 'ਚ ਪੜ੍ਹੇ ਆ, ਉਹ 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 ਚੀਜ਼ਾਂ ਕਰਕੇ ਉਹਨਾਂ ਨੂੰ ਗਿਆਨ ਹੈ। ਦੋਨੇ ਕਦਰ ਕਰਦੇ ਆ ਮੇਰੀ, ਦੋਨਾਂ ਨੂੰ ਪਤਾ ਵੀ ਸਾਡੀ ਮੰਮੀ ਨੇ ਕੀ ਕੀਤਾ। ਤਾਂ ਕਰਕੇ ਕਹਿਣੀ ਆ ਵੀ ਆਪਣੇ ਆਪਣੇ ਲਈ ਜ਼ਰੂਰ ਜਿਉਂ ਲਿਆ ਕਰੋ। ਇਹ ਜ਼ਿੰਦਗੀ ਦੁਬਾਰੇ ਤੁਹਾਨੂੰ ਕਦੇ ਨਹੀਂ ਮਿਲਦੀ, ਨਾ ਇਹ ਮੌਕਾ ਦਿੰਦੀ ਹੈ, ਨਾ ਸਮਾਂ ਦਿੰਦੀ ਹੈ, ਨਾ ਸਾਥ ਦਿੰਦੀ ਹੈ। ਠੀਕ ਹੈ, ਸੰਘਰਸ਼ ਕਰੇ ਆ ਤੁਸੀਂ, ਸਾਰੇ ਕਰਦੇ ਆ, ਮੈਂ ਇਕੱਲੀ ਨੇ ਨਹੀਂ ਕਰਿਆ। ਬਹੁਤ ਐਸੀਆਂ ਔਰਤਾਂ ਜਿਹੜੀਆਂ ਵਿੱਚ ਦੱਬ ਕੇ ਰਹਿ ਜਾਂਦੀਆਂ ਵਿਚਾਰੀਆਂ, ਬੋਲ ਨਹੀਂ ਸਕਦੀਆਂ, ਕਦੇ ਆਪਣੇ ਬੱਚਿਆਂ ਲਈ ਮਜਬੂਰ ਹੁੰਦੀਆਂ, ਕਿਤੇ ਘਰ ਲਈ ਮਜਬੂਰ ਹੁੰਦੀਆਂ, ਕਦੇ ਕਾਸੇ ਲਈ ਮਜਬੂਰ ਹੁੰਦੀਆਂ, ਕਦੇ ਕਦੇ ਵਿਚਾਰੀਆਂ ਛੋਟੇ ਛੋਟੇ ਸੁਪਨੇ ਸਜਾ ਲੈਂਦੀਆਂ ਵੀ ਅਸੀਂ ਆਹ ਚੀਜ਼ ਬਣਾਵਾਂਗੇ। ਘਰ ਦੇ ਵਿੱਚ ਐਸੀ ਪ੍ਰੋਬਲਮ ਆ ਜਾਂਦੀ ਹੈ, ਉਹ ਵਿਚਾਰੀਆਂ ਕੱਢ ਕੇ ਉਹ ਵੀ ਆਪਦੇ ਪੈਸੇ ਦੇ ਦਿੰਦੀਆਂ ਵੀ ਕੋਈ ਗੱਲ ਨਹੀਂ, ਸਾਡੇ ਘਰ ਦਾ ਪੜਦਾ ਰਹੇ ਜੇ। ਜਿਹੜੀ ਔਰਤ ਆ ਨਾ, ਥਾਂ ਥਾਂ 'ਤੇ ਕੁਰਬਾਨੀ ਦਿੰਦੀ ਆ ਉਹ, ਜਿਹੜੀ ਸਹੀ ਔਰਤ ਆ, ਕਿਤੇ ਬੱਚਿਆਂ ਲਈ ਹਾਰ ਜਾਂਦੀ ਹੈ, ਕਿਤੇ ਘਰ ਲਈ ਹਾਰ ਜਾਂਦੀ ਹੈ, ਕਿਤੇ ਕਿਸੇ ਲਈ ਹਾਰ ਜਾਂਦੀ ਹੈ, ਕਿਤੇ ਉਹਦੇ ਦਿਲ 'ਚ ਇੱਕ ਇਹੋ ਜਿਹੀ ਮਮਤਾ ਹੁੰਦੀ ਹੈ ਵੀ ਉਹਦੇ 'ਚ ਦਇਆ ਹੁੰਦੀ ਹੈ ਵੀ ਉਹ ਸਭ ਕੁਝ ਜਰੀ ਜਾਂਦੀ ਹੈ ਵਿਚਾਰੀ, ਇਹ ਸੋਚ ਕੇ ਵੀ ਅੱਗੇ ਕਰ ਲੂੰ, ਅੱਗੇ ਕਰ ਲੂੰ। ਸੋ ਪਲੀਜ਼ ਕਰਕੇ ਮੇਰੀ ਆਪਦੇ ਅੱਗੇ ਨਾ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਔਰਤਾਂ ਦੀ ਥੋੜ੍ਹੀ ਜਿਹੀ ਹੈਲਪ ਕਰਿਆ ਕਰੋ, ਥੋੜ੍ਹਾ ਜਿਹਾ ਉਹਨਾਂ ਤਕਲੀਫਾਂ ਸਮਝਣ ਦੀ ਕੋਸ਼ਿਸ਼ ਕਰਿਆ ਕਰੋ। ਜੇ ਕੋਈ ਕੁਛ ਔਰਤਾਂ ਮਾੜੀਆਂ, ਉਹਨਾਂ ਕਰਕੇ ਤੁਸੀਂ ਚੰਗੀਆਂ ਨੂੰ ਵੀ ਪਲੀਜ਼ ਬਦਨਾਮ ਨਾ ਕਰਿਆ ਕਰੋ। ਉਹਨਾਂ ਦਾ ਦਿਲ ਟੁੱਟ ਜਾਂਦਾ, ਉਹਨਾਂ ਦੇ ਦਿਲ 'ਚ ਤਾਂ ਪਹਿਲਾਂ ਹੀ ਬਹੁਤ ਦਰਦ ਹੁੰਦੇ। ਜਿਹੜੀ ਸਹੀ ਔਰਤ ਆ, ਉਹਨਾਂ ਦੇ ਦਿਲ 'ਚ ਬਹੁਤ ਦਰਦ ਹੁੰਦੇ ਆ। ਉਹ ਆਪਦੇ ਦਰਦਾਂ ਨਾਲ ਲੜ ਲੜ ਕੇ ਕਿੱਡੀ ਉਮਰ ਕਰ ਲੈਂਦੀ ਆ, ਪਰ ਉਹ ਕਿਸੇ ਨੂੰ ਸ਼ੋਅ ਨਹੀਂ ਕਰਦੀ ਵੀ ਮੈਂ ਦੁਖੀ ਹਾਂ, ਕਿਉਂਕਿ ਉਹਦਾ ਦੁੱਖ ਸੁਣਿਆ ਵੀ ਨਹੀਂ ਜਾਂਦਾ। ਉਹ ਸਮਝੌਤੇ ਕਰਦੀ ਆ, ਕਰਦੀ ਕਰਦੀ ਦੇਖ ਲਾ ਵੀ ਮੌਤ ਦੇ ਨੇੜੇ ਲੱਗ ਜਾਂਦੀ ਆ ਜਿਹੜੀ ਸਹੀ ਔਰਤ ਆ ਵਿਚਾਰੀ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਆਪਦੇ ਛੋਟੇ ਛੋਟੇ ਸ਼ੌਂਕ ਪੂਰੇ ਕਰ ਲਿਆ ਕਰੋ। ਇਹ ਜ਼ਿੰਦਗੀ ਬਹੁਤ ਛੋਟੀ ਹੈ, ਪਤਾ ਨਹੀਂ ਅੱਜ ਹਾਂ ਅਤੇ ਕੱਲ੍ਹ ਨੂੰ ਨਾ ਹੋਈਏ। ਇੰਨੇ ਵੀ ਆਪਦੇ ਸ਼ੌਂਕਾਂ ਨੂੰ ਦੱਬੋ ਨਾ ਵੀ ਤੁਹਾਡਾ ਢਿੱਡ ਹੀ ਤੁਹਾਨੂੰ ਲੈ ਕੇ ਬਹਿ ਜੇ, ਤੁਹਾਡੇ ਢਿੱਡ ਦਾ ਸਰਾਫ ਹੀ ਤੁਹਾਨੂੰ ਮਾਰ ਦੇ। ਬਾਹਲਾ ਆਪਦੇ ਢਿੱਡ ਦਾ ਸਰਾਫ ਵੀ ਲਿਆ ਨਾ ਕਰੋ, ਕਿਉਂਕਿ ਜਿਹਦੇ ਲਈ ਤੁਸੀਂ ਸਾਰਾ ਦਿਨ ਤੁਰੇ ਫਿਰਦੇ ਹੋ, ਜਦੋਂ ਤੁਸੀਂ ਉਹਦੇ ਲਈ ਇੱਕ ਦੋ ਰੋਟੀਆਂ ਚੰਗੀਆਂ ਨਹੀਂ ਉਹਨੂੰ ਖਵਾ ਸਕਦੇ, ਅਤੇ ਢਿੱਡ ਦਾ ਸਰਾਫ ਵੀ ਬੰਦੇ ਨੂੰ ਮਾਰ ਜਾਂਦਾ ਕਦੇ ਕਦੇ। ਸੋ ਮੇਰੀ ਵੀਡੀਓ ਬਹੁਤ ਲੰਬੀ ਹੋ ਗਈ, ਮੈਨੂੰ ਖੁਦ ਨੂੰ ਵੀ ਪਤਾ ਮੇਰੀ ਵੀਡੀਓ ਲੰਬੀ ਹੋ ਚੱਲੀ ਆ, ਪਰ ਮੈਂ ਤੁਹਾਡੇ ਨਾਲ ਜਿਹੜੀ ਸੱਚੀ ਗੱਲ ਸ਼ੇਅਰ ਕੀਤੀ ਹੈ ਵੀ ਜਿਹੜੀ ਚੀਜ਼ ਤੁਹਾਡੇ ਕਰਮਾਂ 'ਚ ਨਹੀਂ ਨਾ ਹੁੰਦੀ, ਨਹੀਂ ਰਹਿੰਦੀ। ਪਤਾ ਨਹੀਂ ਉਹ ਕਿਹੜੀ ਨੀਤ ਦਾ ਸੋਨਾ ਸੀਗਾ ਵੀ ਉਹਨੇ ਵਿਕਣਾ ਹੀ ਸੀ ਅਤੇ ਮੈਂ ਉਹਨੂੰ ਰੱਖਿਆ ਸੀ। ਸੋ ਇਸ ਕਰਕੇ ਕਹਿਣੀ ਆ, ਸਾਥ ਤੁਹਾਡਾ ਕੋਈ ਨਹੀਂ ਦਿੰਦਾ, ਬਿਨਾਂ ਰੱਬ ਤੋਂ ਤੁਹਾਡੇ ਨਾਲ ਕੋਈ ਨਹੀਂ ਖੜ੍ਹਦਾ ਵੀਰੇ। ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣਦਾ। ਮੈਂ ਦਰਦ ਹੰਢਾਏ ਹੋਏ ਆ ਜ਼ਿੰਦਗੀ 'ਚ, ਤਕਲੀਫਾਂ ਸਭ ਕੁਛ ਸਹਿਆ ਹੋਇਆ। ਕਿਸੇ ਨੇ ਮੇਰੇ ਮੋਢੇ 'ਤੇ ਹੱਥ ਧਰ ਕੇ ਇੱਕ ਵਾਰੀ ਨਹੀਂ ਜ਼ਿੰਦਗੀ 'ਚ ਮੈਨੂੰ ਕਿਸੇ ਨੇ ਕਿਹਾ ਵੀ ਕੋਈ ਗੱਲ ਨਹੀਂ ਭਾਈ, ਅਸੀਂ ਤੇਰੇ ਨਾਲ ਹਾਂ, ਤੂੰ ਟੈਨਸ਼ਨ ਨਾ ਲੈ। ਕਿਸੇ ਨੇ ਨਹੀਂ ਕਿਹਾ। ਜਿੰਨੇ ਦਰਦ ਕੱਟੇ ਆਪਦੇ ਦਮ 'ਤੇ ਕੱਟੇ ਆ। ਅਤੇ ਉਹ ਹੱਥ ਬੰਨ੍ਹ ਕੇ ਬੇਨਤੀ ਹੈ, ਜਿਹੜੀਆਂ ਸਹੀ ਔਰਤਾਂ ਵਿਚਾਰੀਆਂ ਉਹਨਾਂ ਦੀ ਕਦਰ ਕਰਿਆ ਕਰੋ। ਉਹਨਾਂ ਦੇ ਛੋਟੇ ਛੋਟੇ ਸੁਪਨੇ ਹੁੰਦੇ ਆ, ਉਹਨਾਂ ਨੂੰ ਜ਼ਰੂਰ ਪੂਰੇ ਕਰਿਆ ਕਰੋ। ਕਦੇ ਪੁੱਛ ਲਿਆ ਕਰੋ, ਵਿਚਾਰੀਆਂ ਖੁਸ਼ ਹੋ ਜਾਂਦੀਆਂ ਵੀ ਤੂੰ ਕੁਛ ਲੈਣਾ, ਕੋਈ ਤੇਰਾ ਸ਼ੌਂਕ ਹੈਗਾ, ਮੈਂ ਤੈਨੂੰ ਦਵਾ ਦਿਆਂ।
ਪਹਿਲੀ ਗੱਲ ਉਹ ਆਪ ਹੀ ਸਮਝਦਾਰ ਹੁੰਦੀਆਂ ਵੀ ਉਹਨਾਂ ਨੂੰ ਆਪਦੇ ਘਰ ਦਾ ਪਤਾ ਹੁੰਦਾ, ਉਦੋਂ ਵੱਧ ਕੇ ਤਾਂ ਉਹ ਆਪ ਹੀ ਨਹੀਂ ਕੁਛ ਮੰਗਦੀਆਂ। ਕਦੇ ਪੁੱਛ ਲਿਆ ਕਰੋ, ਐਨੇ ਨਾਲ ਹੀ ਉਹ ਖੁਸ਼ ਹੋ ਜਾਂਦੀਆਂ। ਕਈ ਵਾਰੀ ਲੈਂਦੀਆਂ ਵੀ ਨਹੀਂ ਚੀਜ਼, ਕਹਿੰਦੀਆਂ ਨਹੀਂ ਸਾਡੇ ਕੋਲ ਤਾਂ ਹੈਗੀ ਆ। ਜਦੋਂ ਬੰਦਾ ਪੁੱਛ ਲੈਂਦਾ ਨਾ ਵੀ ਤੂੰ ਕੁਛ ਲੈਣਾ, ਤੈਨੂੰ ਚਾਹੀਦਾ, ਇੰਨਾ ਹੀ ਉਹਨੂੰ ਬਸ ਮਾਣ ਹੋ ਜਾਂਦਾ ਵਿਚਾਰੀ ਨੂੰ, ਉਹ ਖੁਸ਼ੀ ਨਾਲ ਤੁਰੀ ਫਿਰਦੀ ਹੈ ਵੀ ਮੈਨੂੰ ਪੁੱਛ ਲਿਆ, ਵੀ ਮੇਰੀ ਫੀਲਿੰਗ ਵੀ ਕਿਸੇ ਨੇ ਸਮਝੀ। ਸੋ ਅਗਲੀਆਂ ਗੱਲਾਂ ਆਪਾਂ ਫੇਰ ਕਰਾਂਗੇ, ਮੇਰੀ ਵੀਡੀਓ ਲੰਬੀ ਹੋ ਜਾਂਦੀ ਹੈ, ਮੈਂ ਇਮੋਸ਼ਨਲ ਹੋ ਜਾਂਦੀ ਹਾਂ ਵੀਡੀਓ ਬਣਾਉਂਦੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਸੋਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਤੁਹਾਡੇ ਸਾਰੇ ਸੁਪਨੇ ਪੂਰੇ ਹੋਣ।